ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੋਸਤ ਮਿੱਤਰਾਂ ਨੂੰ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਗੱਲ ਕਰਨੀ ਸੀ ਪਸ਼ੂਆਂ ਤੇ ਖਰੀਦਣ ਸਮੇਂ ਤੇ ਵੇਚਣ ਸਮੇਂ ਕੀ ਸਿਸਟਮ ਚੱਲਦਾ ਹੁਣ ਉਹਦੇ ਬਾਰੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਮੈਨੂੰ ਦੱਸੋ ਜੋ ਕਮੈਂਟਾਂ 'ਚ ਜ਼ਰੂਰ ਯਾਰ ਵੀਰ ਬਣ ਕੇ। ਪਤਾ ਨਹੀਂ ਮੈਂ ਸਹੀ ਹਾਂ ਇਸ ਗੱਲ 'ਚ, ਪਤਾ ਨਹੀਂ ਗਲਤ ਹੈ, ਤੁਸੀਂ ਦੱਸੋ ਜੋ। ਵੀ ਫਰਜ਼ ਕਰੋ ਕੋਈ ਵੀ ਬੰਦਾ ਪਸ਼ੂ ਵੇਚਦਾ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਮਤਲਬ ਆਮ ਮਤਲਬ ਘਰਾਂ 'ਚੋਂ ਆਪਾਂ ਪਸ਼ੂ ਵੇਚਦੇ ਹਾਂ ਨਾ, ਹਰ ਇੱਕ ਬੰਦਾ ਜਦੋਂ ਕੋਈ ਗਾਹਕ ਆਉਂਦਾ ਜਾਂ ਖਰੀਦਣ ਆਉਂਦਾ, ਉਸ ਸਮੇਂ ਅਗਲਾ ਪੁੱਛਦਾ, ਯਾਰ ਬਾਈ ਕਿੰਨਵਾਂ ਸੂਆ ਹੈ? ਪਹਿਲਾ, ਦੂਜਾ, ਤੀਜਾ, ਅਖੀਰ ਚੌਥਾ। ਉਦੂੰ ਗਾਂਹ ਤਾਂ ਮਹੀਆਂ ਸੂਣੋਂ ਹੀ ਹਟ ਗਈਆਂ। ਕੋਈ ਨਹੀਂ ਇਹ ਗੱਲ ਆਂਹਦਾ ਅੱਠਵੇਂ ਸੂਏ ਹੈ, ਕੋਈ ਮੇਰੀ ਸੱਤਵੇਂ ਹੈ ਜਾਂ ਨੌਵੇਂ ਹੈ ਨਾ। ਇਸ ਚੱਕਰ ਦੀ ਸਮਝ ਨਹੀਂ ਆਈ। ਕੋਈ ਕਹਿੰਦਾ ਦੂਜੇ, ਕੋਈ ਤੀਜੇ, ਤੇ ਜਿਹੜੀਆਂ ਸੱਤਵੇਂ, ਛੇਵੇਂ ਸੂਏ, ਅੱਠਵੇਂ ਵਾਲੀਆਂ ਮੱਝਾਂ ਉਹ ਫਿਰ ਕਿੱਧਰ ਗਈਆਂ ਵੀ? ਇਸ ਗੱਲ ਦੀ ਹੈਰਾਨੀ ਹੈ। ਆਪਾਂ ਹੁਣ ਦੇਖੋ ਪਿੰਡਾਂ 'ਚ ਵੀ ਵੇਖਦੇ ਹਾਂ, ਹੁਣ YouTube 'ਤੇ ਵੀਡੀਓ ਔਨਲਾਈਨ ਲੋਕ ਪਸ਼ੂ ਖਰੀਦਦੇ ਆ ਨਾ, ਉਹਨਾਂ 'ਤੇ ਵੀ ਇਹ ਗੱਲ ਹੀ ਹੈ। ਕਿਸੇ ਮੈਂਹ ਦਾ ਤੁਸੀਂ ਵੀਡੀਓ ਕੱਢ ਕੇ ਦੇਖ ਲਓ, ਉਹਦੇ 'ਚ ਕੋਈ ਇਹ ਨਾ ਹੋਊਗਾ ਵੀ ਕੋਈ ਅੱਠਵੇਂ ਸੂਏ ਆ ਜਾਂ ਕੋਈ ਸੱਤਵੇਂ ਸੂਏ ਮੇਰੀ। ਉਹ ਮਈਆਂ ਹੀ ਪਤਾ ਨਹੀਂ ਕਿੱਧਰ ਨੂੰ ਜਾ ਗਈਆਂ। ਵੀ ਮਤਲਬ ਪਸ਼ੂ ਤਿੰਨ ਜਾਂ ਚਾਰ ਸੂਏ ਹੀ ਦਿੰਦਾ ਉਦੋਂ ਬਾਅਦ ਬਸ, ਤੇ ਉਹ ਬਾਅਦ ਵਾਲੀਆਂ ਮਈਆਂ ਫਿਰ ਕਿੱਧਰ ਗਈਆਂ ਜਿਹੜੀਆਂ ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ ਸੂਏ? ਮੈਂਹ ਤਾਂ 20 ਸੂਏ ਸੂ ਪੈਂਦੀ ਹੈ। ਇਹ ਤੁਸੀਂ ਜ਼ਰੂਰ ਦੱਸੋ ਜੋ ਮੈਨੂੰ ਕਮੈਂਟਾਂ 'ਚ ਵੀ ਇਹਦਾ ਕੀ ਕਾਰਨ ਹੈ। ਮਤਲਬ ਆਪਾਂ ਦੂਜਾ ਸੂਆ ਵੀ ਕਹਿ ਦਿੰਦੇ ਆ, ਤੀਜਾ, ਅਖੀਰ ਚੌਥਾ। ਮੈਂ ਤਾਂ ਨਹੀਂ ਕੋਈ ਇਹੋ ਜਿਹੀ ਵੀਡੀਓ ਵੇਖੀ ਵੀ ਜੇ ਕਿਸੇ ਨੇ ਕਹਿ ਤਾ ਹੋਵੇ ਸੱਤਵੇਂ ਸੂਏ ਬਾਈ ਮੇਰੀ, ਅੱਠਵੇਂ ਸੂਏ ਮੈਂਹ ਆ। ਸਾਰੇ ਦੂਜਾ, ਤੀਜਾ, ਚੌਥਾ, ਅਖੀਰ ਚੌਥਾ। ਚੌਥਾ ਵੀ ਬਹੁਤ ਘੱਟ ਆਂਹਦੇ ਆ, ਪਰ ਦੂਜਾ ਤੀਜਾ ਹੀ ਮੰਨ ਲਓ ਚੱਲਦਾ। ਤੇ ਵੀ ਜਿਹੜੀਆਂ ਉਹ ਮਈਆਂ ਹੈ, ਮੈਨੂੰ ਇਸ ਗੱਲ ਦੀ ਹੈਰਾਨਗੀ ਹੈ ਵੀ ਉਹ ਮਈਆਂ ਫਿਰ ਉਦੋਂ ਬਾਅਦ ਕਿੱਧਰ ਗਈਆਂ? ਕੋਈ ਨਾ ਕੋਈ ਤਾਂ ਬੰਦਾ ਇਹ ਗੱਲ ਕਹਵੇ ਨਾ ਵੀ ਸੱਤਵੇਂ ਅੱਠਵੇਂ ਸੂਏ ਮੇਰੀ ਮੈਂਹ। ਅਕਸਰ ਤਾਂ ਹਰ ਇੱਕ ਬੰਦਾ ਸੇਲ ਤਾਂ ਕਰਦਾ ਹੀ ਹੈ ਨਾ ਜਾਨਵਰ ਨੂੰ।
ਹਾਂ, ਇਸ ਗੱਲ ਦਾ ਮੈਨੂੰ ਕਮੈਂਟਾਂ 'ਚ ਜ਼ਰੂਰ ਭਰਾ ਬਣ ਕੇ ਜਵਾਬ ਦਿਓ ਜੋ ਵੀ ਮੈਂ ਸਹੀ ਗੱਲ ਕੀਤੀ ਹੈ ਜਾਂ ਇਹ ਗਲਤ ਕੀਤੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੋ, ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਭਰਾ ਬਣ ਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਰਹੋ, ਧੰਨਵਾਦ।